ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ RML farm ਤੇ। ਇਹ ਗਾਂ 5 ਮਹੀਨਿਆਂ ਦੀ ਗੱਭਣ ਹੈ ਤੇ ਦੂਜੇ ਸੂਏ ਹੈ। ਬਹੁਤ ਹੀ ਵਧੀਆ ਗਾਂ, ਸੀਲ ਗਾਂ, 5 ਮਹੀਨਿਆਂ ਦੀ ਗੱਭਣ, ਇਸ ਟਾਈਮ ਵੀ ਦੁੱਧ ਦੇ ਰਹੀ ਹੈ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਆਹ ਖੜੀ ਹੈ ਵੈੜ, ਇਹ ਵੀ 5 ਮਹੀਨਿਆਂ ਦੀ ਗੱਭਣ ਹੈ ਤੇ ਇਹ ਵੀ ਵਿਕਾਊ ਹੈ। ਇੱਕ ਘਰੇ ਹੀ ਖੜੀਆਂ ਨੇ ਇਹ। ਪਹਿਲੇ ਸੂਏ ਆ। ਥਣ ਚੈੱਕ ਕਰੋ ਤੁਸੀਂ, ਬਹੁਤ ਹੀ ਵਧੀਆ। ਜਿਸ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ, ਤਾਂ ਸੰਪਰਕ ਕਰ ਸਕਦੇ ਹੋ। ਆਹ ਕੱਟੀ ਵੀ ਵਿਕਾਊ ਹੈ, ਜਿਸ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤਾਂ ਬਹੁਤ ਵਧੀਆ ਕੱਟੀ ਹੈ। ਇੱਕ ਨਾਲ ਹੋਰ ਹੈ, ਦੋ ਕੱਟੀਆਂ ਨੇ ਛੋਟੀਆਂ। ਜਿਸ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ। ਮਾਣ ਤਾਣ ਮੌਕੇ ਤੇ ਕੀਤਾ ਜਾਊਗਾ। ਜਿਸ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਸੰਪਰਕ ਕਰ ਸਕਦੇ ਹੋ।